ਗੀਤ ਗਾਣੇ ਗਵਾ ਦਿਓ, ਭੰਗੜਾ ਪਵਾ ਦਿਓ। ਅਸਲ ਰਾਜ ਜਿਹੜਾ ਕੇਜਰੀਵਾਲ ਨੇ ਆਪਣੇ ਹੱਥਾਂ 'ਚ ਲੈ ਲਿਆ। ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਪਰਸਨ ਦਿੱਲੀਓਂ ਲਿਆ ਕੇ ਲਾਤੀ ਆ, ਲਾਰਜ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਕੋਈ ਯੂਪੀ ਤੋਂ ਲਿਆ ਕੇ ਲਾਤਾ। ਇਹ ਸਾਰਾ ਕੁਝ ਪੰਜਾਬ ਦੇ ਲੋਕ ਦੇਖ ਰਹੇ ਆ। ਔਰ ਜਿਸ ਢੰਗ ਦੇ ਨਾਲ ਪਹਿਲਾਂ ਰਾਜ ਸਭਾ ਦੀ ਸੀਟਾਂ ਇਹਨਾਂ ਨੇ ਗੈਰ ਪੰਜਾਬੀਆਂ ਨੂੰ ਦਿੱਤੀਆਂ ਸੀ, ਪਹਿਲੀ ਗੱਲ ਤਾਂ ਇਹ ਗਾਰੰਟੀ ਨਹੀਂ ਗੀ ਕਿ ਅਮਨ ਅਰੋੜਾ 2027 ਦੀ ਇਲੈਕਸ਼ਨ ਆਮ ਆਦਮੀ ਪਾਰਟੀ ਤੋਂ ਲੜੇਗਾ। ਇਕੱਲਾ ਇਹ ਨਹੀਂ, ਤੁਸੀਂ ਦੇਖਣਾ ਇਹਨਾਂ ਦੀਆਂ ਦਰਜਨਾਂ ਦਰਜਨਾਂ ਦੀ ਤਾਦਾਦ ਵਿੱਚ ਐਮਐਲਏਜ਼ ਡਿਫੈਕਟ ਕਰਨਗੇ। ਔਰ ਸਤੌਜ ਪਿੰਡ, ਉਹਦੀ ਕਨੈਕਟੀਵਿਟੀ ਤੁਸੀਂ ਦੇਖ ਲਓ। ਸੋ ਇਹ ਸਿਰਫ ਇੱਕ ਪਬਲਿਸਿਟੀ ਦੀ ਸਰਕਾਰ ਸੀਗੀ। ਸਿੱਖਿਆ ਕ੍ਰਾਂਤੀ ਕੀ ਹੈ? ਇਹ ਨੀਂਹ ਪੱਥਰਾਂ ਦੀ ਕ੍ਰਾਂਤੀ ਹੈ, ਸਿੱਖਿਆ ਦੀ ਕ੍ਰਾਂਤੀ ਨਹੀਂ ਗੀ। ਇਹ ਸਰਕਾਰ 4 ਲੱਖ ਕਰੋੜ ਦੀ ਕਰਜ਼ਈ ਹੈ, ਉਹ 12 ਕਰੋੜ ਰੁਪਏ ਇਕੱਲੇ ਨੀਂਹ ਪੱਥਰ ਰੱਖਣ ਦੇ ਉੱਤੇ ਉਡਾ ਰਹੀ ਹੈ।
ਖਹਿਰਾ ਸਾਹਿਬ ਜੀ, ਤੁਸੀਂ ਅੱਜ ਜਖੇਪਲ ਪਿੰਡ ਦੇ ਵਿੱਚ ਆਏ ਹੋ, ਜੋ ਗੱਲਾਂ ਤੁਸੀਂ ਨੇ ਰੱਖੀਆਂ ਨੇ, ਕੀ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਇਹ ਗੱਲਾਂ ਮੰਨਣਗੇ 2027 ਤੱਕ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਪੰਜਾਬ ਦੇ ਲੋਕ ਸਮਝਣਗੇ ਗੱਲਾਂ ਇਹ ਜੋ ਤੁਸੀਂ ਨੇ ਅੱਜ ਜਖੇਪਲ ਦੇ ਵਿੱਚ ਪਹੁੰਚ ਕੇ ਕੀਤੀਆਂ ਨੇਗੀਆਂ?
ਦੇਖੋ, 2027 ਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਹਾਰ ਹੋਵੇਗੀ। ਉਹਦਾ ਇੱਕ ਟ੍ਰੇਲਰ ਜਿਹੜਾ ਸੀਗਾ, ਉਹ ਲੋਕ ਸਭਾ ਦੇ ਵਿੱਚ ਦੇਖਣ ਨੂੰ ਮਿਲ ਗਿਆ। 13 ਚੋਂ ਸਿਰਫ ਤਿੰਨ ਸੀਟਾਂ ਜਿੱਤ ਸਕੇ, 10 ਹਾਰ ਚੁੱਕੇ ਸੀਗੇ ਔਰ ਨੀਚੇ ਅਸੈਂਬਲੀਆਂ ਵੀ ਬਹੁਤ ਹਾਰ ਗਏ। ਉਸ ਤੋਂ ਬਾਅਦ ਤਾਂ ਜੋ ਇਹਨਾਂ ਨੇ ਕਿਸਾਨਾਂ ਦਾ ਅੰਦੋਲਨ ਜਿਸ ਢੰਗ ਦੇ ਨਾਲ ਖਦੇੜਿਆ, ਬੁਲਡੋਜ਼ਰ ਚਲਾਇਆ, ਜੇਸੀਬੀ ਨਾਲ ਢਾਇਆ, ਟਰਾਲੀਆਂ ਚੋਰੀ ਕੀਤੀਆਂ, ਰੋਜ਼ ਨਿਤ ਦਿਨ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ। ਔਰ ਕਿਸਾਨ ਤੇ ਕਿਸਾਨਾਂ ਦੀਆਂ ਬਲਕਿ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ, ਇਹਨਾਂ ਦੇ ਐਮਐਲਏਜ਼ ਨੂੰ ਪਿੰਡਾਂ ਦੇ ਵਿੱਚ ਰੋਕਿਆ ਜਾ ਰਿਹਾ, ਘੇਰਿਆ ਜਾ ਰਿਹਾ, ਸਵਾਲ ਪੁੱਛੇ ਜਾ ਰਹੇ ਆ। ਇਹ ਸਾਰਾ ਕੁਝ ਦਰਸਾਉਂਦਾ ਵਾ ਕਿ ਇਹ ਬਹੁਤ ਵੱਡੀ ਹਾਰ ਵੱਲ ਨੂੰ ਵਧ ਰਹੇ ਨੇ। ਔਰ ਹੁਣ ਜਿਸ ਢੰਗ ਦੇ ਨਾਲ ਬਿਲਕੁਲ ਦਿੱਲੀ ਵਾਲੇ ਇਹਨਾਂ ਦੇ ਲੀਡਰਾਂ ਨੇ ਜੱਗ ਜ਼ਾਹਰ ਕਰਤਾ ਕਿ ਹੁਣ ਅਸੀਂ ਡਾਇਰੈਕਟਲੀ ਰਾਜ ਕਰਾਂਗੇ। ਭਗਵੰਤ ਮਾਨ ਨਾਮ ਮਾਤਰ ਹੁਣ ਚੀਫ ਮਿਨਿਸਟਰ ਹੈ, ਉਹ ਸਿਰਫ ਓਰਨਾਮੈਂਟਲ ਚੀਫ ਮਿਨਿਸਟਰ ਹੈ। ਦਿਖਾਉਣ ਵਾਸਤੇ ਭਗਵੰਤ ਮਾਨ ਹੈ, ਗੱਡੀਆਂ ਚੜ੍ਹਾ ਦਿਓ, ਗੀਤ ਗਾਣੇ ਗਵਾ ਦਿਓ, ਭੰਗੜਾ ਪਵਾ ਦਿਓ। ਅਸਲ ਰਾਜ ਜਿਹੜਾ ਕੇਜਰੀਵਾਲ ਨੇ ਆਪਣੇ ਹੱਥਾਂ 'ਚ ਲੈ ਲਿਆ। ਵਿਭਵ ਕੁਮਾਰ ਉਹਨਾਂ ਦਾ ਜਿਹੜਾ ਇੱਕ ਕਰਿੰਦਾ ਹੀ ਕਹਿ ਲਓ ਕੇਜਰੀਵਾਲ ਦਾ, ਜਿਹੜਾ ਇਨਵੋਲਵਡ ਸੀਗਾ, ਸਵਾਤੀ ਮਾਲੀਵਾਲ ਨੂੰ ਕੁੱਟਿਆ ਮਾਰਿਆ ਗਿਆ, ਲੱਤਾਂ ਮਾਰੀਆਂ, ਕ੍ਰਿਮੀਨਲ ਕੇਸ, ਉਹਨੂੰ ਚੀਫ ਮਿਨਿਸਟਰ ਦੇ ਦਫ਼ਤਰ 'ਚ ਬਿਠਾਇਆ। ਅੱਜ ਸਾਡੇ ਜਿਹੜੇ ਇੰਪੋਰਟੈਂਟ ਪੋਜੀਸ਼ਨਸ ਆ, ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਪਰਸਨ ਦਿੱਲੀਓਂ ਲਿਆ ਕੇ ਲਾਤੀ ਆ, ਲਾਰਜ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਕੋਈ ਯੂਪੀ ਤੋਂ ਲਿਆ ਕੇ ਲਾਤਾ। ਇਹ ਸਾਰਾ ਕੁਝ ਪੰਜਾਬ ਦੇ ਲੋਕ ਦੇਖ ਰਹੇ ਆ। ਔਰ ਜਿਸ ਢੰਗ ਦੇ ਨਾਲ ਪਹਿਲਾਂ ਰਾਜ ਸਭਾ ਦੀ ਸੀਟਾਂ ਇਹਨਾਂ ਨੇ ਗੈਰ ਪੰਜਾਬੀਆਂ ਨੂੰ ਦਿੱਤੀਆਂ ਸੀ, ਉਹ ਸਾਰਾ ਕੁਝ ਉਹਦਾ ਇਫੈਕਟ ਲੋਕ ਸਭਾ ਤੇ ਪਿਆ ਸੀਗਾ। ਅੱਜ ਜੋ ਕੁਝ ਹੁਣ ਕਰ ਰਹੇ ਨੇ ਕਿਸਾਨਾਂ ਦੇ ਨਾਲ, ਜਾਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ, ਜਾਂ ਟੌਰਚਰ ਕਰਕੇ ਪੁਲਿਸ ਕਸਟਡੀ 'ਚ ਮਾਰਿਆ ਗਿਆ ਨੌਜਵਾਨ ਨੂੰ, ਬਠਿੰਡੇ ਵਾਲੇ ਨੂੰ, ਜਾਂ ਜੋ ਮਹਿਰਾਜ ਵਿੱਚ ਜਿਸ ਢੰਗ ਦੇ ਨਾਲ ਪਰਚੇ ਦਰਜ ਕਰਕੇ ਜਦੋਂ ਕੱਲ੍ਹ ਜ਼ਮਾਨਤ ਹੋਈ, ਫਿਰ ਦੁਬਾਰਾ ਫਿਰ ਜੇਲ੍ਹ ਭੇਜਤਾ, ਇਹ ਸਾਰਾ ਕੁਝ ਦਰਸਾਉਂਦਾ ਕਿ ਭਗਵੰਤ ਮਾਨ ਦਾ ਇਹਦੇ 'ਚ ਕੋਈ ਬਹੁਤਾ ਕੰਟਰੋਲ ਨਹੀਂਗਾ। ਇਹ ਹੁਣ Kejriwal and party, they have taken over the reins in Punjab and this has now become a police state. ਅੱਜ ਕੋਈ ਵੀ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਤਾਂ ਪੁਲਿਸ ਪਹੁੰਚਦੀ ਹੈ। ਪੁਲਿਸ ਝੂਠੇ ਮੁਕੱਦਮੇ ਦਰਜ ਕਰਦੀ ਆ, ਉਹਨਾਂ ਨੂੰ ਡਰਾਉਂਦੀ ਧਮਕਾਉਂਦੀ। ਵੈਸੇ ਹੀ ਭਗਵੰਤ ਮਾਨ ਨੇ ਆਪ ਕਹਿਤਾ ਕਿ ਧਰਨੇ ਮੁਜ਼ਾਹਰਿਆਂ ਦੀ ਕੋਈ ਜਗ੍ਹਾ ਨਹੀਂ ਹੈ। ਸੋ ਜੋ ਕੁਝ ਬਾਬਾ ਸਾਹਿਬ ਅੰਬੇਦਕਰ ਦੀਆਂ, ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗੀਆਂ, ਉਹਦਾ ਇੱਕ ਮਜ਼ਾਕ ਉਡਾਇਆ ਜਾ ਰਿਹਾ ਵਾ ਔਰ ਇਹ ਸਾਰਾ ਕੁਝ ਪੰਜਾਬ ਦੇ ਲੋਕੀ ਸੰਤਾਪ ਹੰਢਾ ਰਹੇ ਨੇ ਔਰ ਮੈਨੂੰ ਲੱਗਦਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਬਹੁਤ ਅਨਪ੍ਰੈਸੀਡੈਂਟਡ ਹਾਰ ਦੇਣਗੇ।
ਆਪਣਾ ਲੁਧਿਆਣਾ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ ਜੀ? ਜਿੱਤੂਗੀ ਕਾਂਗਰਸ ਪਾਰਟੀ?
ਕਿ ਸਾਡਾ ਕੈਂਡੀਡੇਟ ਬਹੁਤ ਅੱਛਾ ਉੱਥੇ, ਪੁਰਾਣਾ ਐਸਟੈਬਲਿਸ਼ਡ ਨੋਨ ਫੇਸ ਆ, ਭਾਰਤ ਭੂਸ਼ਣ ਆਸ਼ੂ। ਮੈਂ ਜਿਮਨੀ ਚੋਣ ਨੂੰ I will not take it as any type of a test. I am quite sure ਕਿ ਕਾਂਗਰਸ ਜਿੱਤੇਗੀ। ਅਗਰ ਕਿਸੇ ਕਾਰਨ ਕਰਕੇ ਆਮ ਆਦਮੀ ਪਾਰਟੀ ਜਿੱਤਦੀ ਵੀ ਆ, ਤਾਂ ਉਹਦੇ ਚ ਉਹ ਸਾਰੀ ਸਰਕਾਰੀ ਮਸ਼ੀਨਰੀ, ਜੋ ਅਮਲਾ ਸਰਕਾਰ ਦਾ, ਜੋ ਪੈਸਾ ਝੋਕ ਦਿੱਤਾ ਇਹਨਾਂ ਨੇ ਪਹਿਲਾਂ, ਔਰ ਤੁਸੀਂ ਟਰੈਕ ਰਿਕਾਰਡ ਦੇਖੋ, ਜਿਹੜੀਆਂ ਬਾਈ ਇਲੈਕਸ਼ਨਸ ਨੇ ਉਹ ਮੋਸਟਲੀ ਅਗਰ ਪੰਜਾਬ 'ਚ ਪਿਛਲੇ ਕਈ ਦਹਾਕਿਆਂ 'ਚ let's ਸੇ 100 ਇਲੈਕਸ਼ਨ ਹੋਈ ਤਾਂ 95 98 ਜਿਹੜੀ ਸਰਕਾਰਾਂ ਜਿੱਤੀਆਂ। ਇਹਦਾ ਕੋਈ ਮਾਇਨੇ ਨਹੀਂ ਹੈ ਇਸ ਰਿਜ਼ਲਟ ਦਾ। ਰਿਜ਼ਲਟ ਜਿਹੜਾ ਹਮੇਸ਼ਾ ਜਿਹੜਾ ਜਨਰਲ ਮੈਂਡੇਟ ਆ, ਚਾਹੇ ਉਹ ਲੋਕ ਸਭਾ ਦਾ ਤੇ ਚਾਹੇ ਅਸੈਂਬਲੀ ਦਾ, ਉਹਦੇ ਤੇ ਲੋਕਾਂ ਦਾ ਧਿਆਨ ਜਾਂਦਾ।
ਆਪਣਾ ਖਹਿਰਾ ਸਾਹਿਬ ਜੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਨੇ, ਕੀ ਅਮਨ ਅਰੋੜਾ ਦੀ ਅਗਵਾਈ 'ਚ 2027 'ਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਕਦੀ ਹੈ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਮਨ ਅਰੋੜਾ ਦੀ ਗੱਲ ਕੀਤੀ ਹੈ। ਪਹਿਲੀ ਗੱਲ ਤਾਂ ਇਹ ਗਾਰੰਟੀ ਨਹੀਂ ਕਿ ਅਮਨ ਅਰੋੜਾ 2027 ਦੀ ਇਲੈਕਸ਼ਨ ਆਮ ਆਦਮੀ ਪਾਰਟੀ ਤੋਂ ਲੜੇਗਾ। ਇਕੱਲਾ ਇਹ ਨਹੀਂ, ਤੁਸੀਂ ਦੇਖਣਾ ਇਹਨਾਂ ਦੀਆਂ ਦਰਜਨਾਂ ਦਰਜਨਾਂ ਦੀ ਤਾਦਾਦ ਵਿੱਚ ਐਮਐਲਏਜ਼ ਡਿਫੈਕਟ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਆਧਾਰ ਅਸੀਂ ਗਵਾ ਚੁੱਕੇ ਹਾਂ ਔਰ ਛੇਤੀ ਦੇ ਕੇ ਕਿਸੇ ਪਾਰਟੀ ਨੇ ਇਹਨੂੰ ਲੈਣਾ ਵੀ ਨਹੀਂਗਾ। ਤੁਸੀਂ ਸੁਨਾਮ ਔਰ ਸੰਗਰੂਰ ਡਿਸਟ੍ਰਿਕਟ ਲੈ ਲਈਏ, ਇਹਦੇ ਸੜਕਾਂ ਦੇ ਹਾਲ ਦੇਖ ਲਓ ਤੁਸੀਂ। ਜਖੇਪਲ ਦੇ ਆਲੇ ਦੁਆਲੇ ਨੈਟਵਰਕ ਦੇਖਿਆ ਮੈਂ, ਚੀਮਾ ਮੰਡੀ ਤੋਂ ਮੁੜਿਆ, ਚੀਮੇ ਦੇ ਨੇੜਿਓਂ, ਔਰ ਸਤੌਜ ਪਿੰਡ, ਉਹਦੀ ਕਨੈਕਟੀਵਿਟੀ ਤੁਸੀਂ ਦੇਖ ਲਓ। ਸੋ ਇਹ ਸਿਰਫ ਇੱਕ ਪਬਲਿਸਿਟੀ ਦੀ ਸਰਕਾਰ ਸੀਗੀ। ਸਾਡਾ ਪੈਸਾ ਇਹਨਾਂ ਨੇ ਉਹ ਉਜਾੜਿਆ ਸਰਕਾਰੀ ਜਿਹੜੇ ਇਸ਼ਤਿਹਾਰਬਾਜ਼ੀ ਤੇ। ਆਹ ਜਿਹੜੀ ਸਿੱਖਿਆ ਕ੍ਰਾਂਤੀ ਕੀ ਹੈ? ਇਹ ਨੀਂਹ ਪੱਥਰਾਂ ਦੀ ਕ੍ਰਾਂਤੀ ਹੈ, ਸਿੱਖਿਆ ਦੀ ਕ੍ਰਾਂਤੀ ਨਹੀਂ ਗੀ। 12 ਕਰੋੜ ਰੁਪਇਆ, ਜਿਹੜੀ ਸਰਕਾਰ 4 ਲੱਖ ਕਰੋੜ ਦੀ ਕਰਜ਼ਈ ਆ, ਉਹ 12 ਕਰੋੜ ਰੁਪਇਆ ਇਕੱਲੇ ਨੀਂਹ ਪੱਥਰ ਰੱਖਣ ਦੇ ਉੱਤੇ ਉਡਾ ਰਹੀ ਹੈ। ਇਹਨਾਂ ਦਾ ਨਸ਼ੇ ਵਿਰੁੱਧ ਜੰਗ ਜਿਹੜਾ ਉਹ ਫੇਲ ਹੋ ਚੁੱਕਾ ਵਾ। ਅੱਜ ਲਾਸਟ ਡੇਟ ਸੀ, 31 ਮਈ ਡੈਡਲਾਈਨ ਸੀ ਡੀਜੀਪੀ ਦੀ ਕਿ ਪੰਜਾਬ ਨਸ਼ਾ ਮੁਕਤ ਕਰ ਦਿਆਂਗੇ, ਤੇ ਅੱਜ ਹੀ ਮੈਨੂੰ ਵੀਡੀਓ ਭੇਜੀ ਹੁਣੇ ਲੋਕ ਆਵਾਜ਼ ਟੀਵੀ ਮਨਿੰਦਰਜੀਤ ਨੇ, ਗੋਨਿਆਣਾ ਮੰਡੀ ਦੇ ਲਾਗੇ ਬਠਿੰਡੇ ਦੇ ਵਿੱਚ ਓਵਰਡੋਜ਼ ਨਾਲ ਮੌਤ ਹੋਈ, ਅੱਜ ਹੀ ਮੌਤ ਹੋਈ ਹੈ। ਔਰ ਥੋੜੇ ਦਿਨ ਪਹਿਲਾਂ 25 ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਗਏ ਨੇ। ਸੋ ਔਰ ਨਸ਼ਾ ਥਾਂ ਥਾਂ ਦੇ ਉੱਤੇ ਆ, ਇੱਕ ਨਹੀਂ ਅਨੇਕਾਂ ਵੀਡੀਓਜ਼, ਤੁਹਾਡੇ ਬਰਨਾਲੇ ਦੇ ਦੋ ਮੁੰਡੇ ਓਵਰਡੋਜ਼ ਨਾਲ ਮਰੇ ਨੇ। ਸੋ ਐਕਚੁਅਲੀ ਕੀ ਆ ਕਿ ਇਹ ਹਰ ਫਰੰਟ ਤੇ ਫੇਲ ਹੋਏ ਨੇ। ਜਿਹੜੀਆਂ ਇਹਨਾਂ ਦੀਆਂ, ਚਾਹੇ ਉਹ ਨਸ਼ੇ ਦੀ ਕੰਟਰੋਲ ਸੀ, ਚਾਹੇ ਉਹ ਬੇਅਦਬੀਆਂ ਦਾ ਮਸਲਾ ਸੀ, ਐਜੂਕੇਸ਼ਨ ਤੇ ਹੈਲਥ ਨੂੰ ਇੰਪਰੂਵ ਕਰਨਾ ਸੀ, ਇਹ ਸਿਰਫ ਕਾਗਜ਼ਾਂ 'ਚ ਹੋਇਆ, ਨੀਚੇ ਕੁਝ ਨਹੀਂ ਆ। ਔਰ ਜਿਹੜੀ ਜਨਤਾ ਉਹ ਅੱਛੀ ਤਰ੍ਹਾਂ ਜਾਣਦੀ। ਹੁਣ ਫਰਜ਼ ਕਰੋ ਸਿੱਖਿਆ ਕ੍ਰਾਂਤੀ ਦਾ ਨੀਂਹ ਪੱਥਰ ਰੱਖਣ ਜਾ ਰਿਹਾ ਇਹਨਾਂ ਦਾ ਕੋਈ ਐਮਐਲਏ ਪਿੰਡ 'ਚ, ਤੇ ਉਹ ਪਿੰਡ ਵਾਲਿਆਂ ਨੂੰ ਤਾਂ ਪਤਾ ਨਾ ਕਿ ਕਿਹੜੀ ਸਰਕਾਰ ਨੇ ਪੈਸੇ ਕਰਾਏ, ਕੰਮ ਕਰਾਏ ਨੇ, ਕਿਹਨਾਂ ਨੇ ਜਿਹੜਾ ਚਾਰ ਦੀਵਾਰੀ ਬਣਾਈ ਜਾਂ ਕਲਾਸਰੂਮ ਬਣਾਏ ਜਾਂ ਕੰਪਿਊਟਰ ਦਿੱਤੇ। ਇਹ ਸਾਰਾ ਬੋਗਸ ਏਜੰਡਾ ਵਾ ਔਰ ਇਹਨਾਂ ਗੱਲਾਂ ਨੇ ਹੀ ਇਹਨਾਂ ਨੂੰ ਹਾਰ ਵੱਲ ਲੈ ਕੇ ਜਾਣਾ ਬਹੁਤ ਵੱਡੇ ਪੱਧਰ ਤੇ। ਐਸੀ ਖੁੰਡ ਚਰਚਾ ਵਾ ਕਿ 2027 ਦੇ ਵਿੱਚ ਕਾਂਗਰਸ ਜਿਹੜੀ ਪਾਰਟੀ ਉਹ ਰਾਜ ਭਾਗ ਬਣਾਵੇਗੀ। ਇਹ ਆਮ ਜਨਤਾ ਦੇ ਸੱਥਾਂ 'ਚ, ਪੰਚਾਇਤਾਂ 'ਚ ਇਹ ਆਮ ਚਰਚਾ ਚੱਲਦੀ ਆ। ਇਹ ਤਾਂ ਸਿਰਫ ਹੁਣ ਅਸੀਂ ਇਹ ਦੇਖਣਾ ਕਿ ਸਾਡਾ ਏਜੰਡਾ ਠੀਕ ਹੋਵੇ, ਪ੍ਰੋ ਪੰਜਾਬ ਹੋਵੇ। ਅਸੀਂ ਜਿਹੜੇ ਪੰਜਾਬ ਦੇ ਨਾਲ ਇਹਨਾਂ ਨੇ ਜ਼ਿਆਦਤੀਆਂ ਕੀਤੀਆਂ, ਉਹ ਸਾਰੇ ਮਸਲੇ ਲੈ ਸਕੀਏ। I am very confident ਕਿ ਪੰਜਾਬ ਦੇ ਵਿੱਚ 2027 ਚ ਕਾਂਗਰਸ ਗਵਰਨਮੈਂਟ। ਕੋਈ ਵੀ ਚੀਫ ਮਿਨਿਸਟਰ ਆਪਣੀ ਸਟੇਟ ਦੇ ਲੋਕਾਂ ਦੇ ਐਂ ਤਸ਼ੱਦਦ ਨਹੀਂ ਕਰਦਾ ਜਿਵੇਂ ਭਗਵੰਤ ਮਾਨ ਨੇ ਕੀਤਾ। ਔਰ ਸਾਡਾ ਮੰਨਣਾ ਵਾ ਕਿ ਇਹ ਬੀਜੇਪੀ ਦਾ ਏਜੰਡਾ ਕੈਰੀ ਆਊਟ ਕਰ ਰਿਹਾ। ਜਿਹੜਾ ਇੱਕ ਅੰਦੋਲਨ ਜਿਸ ਢੰਗ ਦੇ ਨਾਲ ਖਦੇੜਿਆ ਗਿਆ, ਪੰਜਾਬ ਦੇ ਚੀਫ ਮਿਨਿਸਟਰ ਨੂੰ ਤਾਂ ਲੋੜ ਹੀ ਨਹੀਂ ਸੀ ਇਸ ਗੱਲ ਦੀ, ਉਹ ਤਾਂ ਲੜਾਈ ਉਹਨਾਂ ਦੀ ਦਿੱਲੀ ਦੇ ਨਾਲ ਸੀ। ਇਹ ਜਿਹੜਾ ਖਦੇੜਿਆ ਗਿਆ ਬੀਜੇਪੀ ਦੇ ਕਹਿਣ ਤੇ, ਔਰ ਜਿਹੜੀ ਐਨਐਸਏ ਵਗੈਰਾ ਵੀ ਸਾਡੇ ਨੌਜਵਾਨਾਂ ਦੇ ਲਾਈ ਆ, ਉਹ ਬੀਜੇਪੀ ਦੇ ਕਹਿਣ ਤੇ ਲੱਗੀ ਆ। ਉਹਦਾ ਕਾਰਨ ਹੈ ਕਿ ਬੀਜੇਪੀ ਦੇ ਕੋਲ ਇਸ ਵੇਲੇ ਕੇਜਰੀਵਾਲ ਐਂਡ ਕੰਪਨੀ, ਸਿਸੋਡੀਆ ਦੀ ਸਾਰਾ ਜਿਹੜੀ ਜਿਹਨੂੰ ਆਪਾਂ ਕਹਿੰਦੇ ਨੇ ਕਿ ਉਹਨਾਂ ਦੀ ਸੰਘੀ ਅੱਜ ਬੀਜੇਪੀ ਦੇ ਹੱਥ ਵਿੱਚ ਆ। ਜੋ ਵੀ ਹੁਕਮ ਉੱਥੋਂ ਕਰਦੇ ਨੇ, ਉਹ ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜਾ ਉਹ ਕੈਰੀ ਆਊਟ ਕਰਾ ਰਿਹਾ। ਕੇਜਰੀਵਾਲ ਨੂੰ ਪਤਾ ਵਾ ਕਿ ਜਿੰਨੀ ਨੈਗੇਟਿਵਿਟੀ ਆ ਉਹ ਭਗਵੰਤ ਮਾਨ ਦੇ ਸਿਰ ਤੇ ਪਵੇਗੀ ਤੇ ਕਮਾਈ ਤੇ ਮਲਾਈ ਕੇਜਰੀਵਾਲ ਨੇ।